ਭਾਈ ਗੁਰਇਕਬਾਲ ਸਿੰਘ ਨੇ ਸਿੱਧੇ ਰੂਪ 'ਚ ਤਾਂ ਨਹੀਂ, ਪਰ ਅਸਿੱਧੇ ਰੂਪ ਦੇ ਵਿੱਚ ਜਿਹੜੇ ਚੁਪਹਿਰਿਆਂ ਤੇ ਤਰਕ ਕਰਦੇ ਆ ਨਾ, ਉਹਨਾਂ ਨੂੰ ਧਮਕੀ ਦਿੱਤੀ ਅਸਿੱਧੇ ਰੂਪ ਦੇ ਵਿੱਚ। ਨਾਲੇ ਬਾਬਾ ਜੀ ਸ਼ਰਾਪ ਵੀ ਦੇ ਰਹੇ ਨੇ। ਤੇ ਤੁਸੀਂ ਉਹ ਵੀਡੀਓ ਸੁਣੀ ਆ? ਆਪਾਂ ਵੀਡੀਓ ਸੁਣਦੇ ਆ ਤੇ ਨਾਲ ਨਾਲ ਜਵਾਬ ਦੇਵਾਂਗੇ। ਤੇ ਬਾਬਾ ਜੀ ਦਾ ਜਪ ਤਪ ਜਿਹੜਾ ਨਾ, ਉਹ ਦੇਖ ਲਓ, ਕਿੰਨੇ ਸਾਲਾਂ ਦਾ ਜਪ ਤਪ, ਕਿੰਨੇ ਚੁਪਹਿਰੇ ਕੀਤੇ, ਤੇ ਜਪ ਤਪ ਬਾਬਾ ਜੀ ਦਾ ਕੁਝ ਸਵਾਲਾਂ ਨੇ ਤੋੜ ਦਿੱਤਾ। ਬਾਬਾ ਜੀ, ਅਜੇ ਤਾਂ ਸ਼ੁਰੂ ਹੋਏ ਆ ਆਪਾਂ, ਤੁਹਾਡਾ ਜਪ ਤਪ ਟੁੱਟ ਗਿਆ। ਆ ਸੁਣਿਓ ਕਿੱਦਾਂ ਅਸਿੱਧੇ ਰੂਪ ਦੇ ਵਿੱਚ ਧਮਕੀ ਹੈ, ਨਾਲੇ ਸ਼ਰਾਪ ਦੇ ਰਹੇ ਨੇ ਬਾਬਾ ਜੀ, ਇਹ ਸੁਣਿਓ।
ਜਿਹੜੇ ਲੋਕ ਤੁਹਾਨੂੰ ਭਗਤੀ ਤੋਂ ਛਡਾਉਂਦੇ ਨੇ, ਇਹੋ ਜਿਹਿਆਂ ਦਾ ਸੰਗ ਵੀ ਨਹੀਂ ਕਰਨਾ, ਕੋਈ ਛੱਟਾ ਨਾ ਪੈ ਜਾਏ।
ਜਿਹੜੇ ਲੋਕ ਤੁਹਾਨੂੰ ਭਗਤੀ ਤੋਂ ਛਡਾਉਂਦੇ ਨੇ, ਇਹੋ ਜਿਹੇ ਲੋਕਾਂ ਦਾ ਸੰਗ ਨਹੀਂ ਕਰਨਾ। ਬਾਬਾ ਜੀ, ਤੁਹਾਡੇ ਮੁਤਾਬਕ ਭਗਤੀ ਦਾ ਅਰਥ ਕੁਝ ਹੋਰ ਹੋਣਗੇ, ਗੁਰਬਾਣੀ ਅਨੁਸਾਰ ਪੜ੍ਹੋ ਭਗਤੀ ਕੀ ਆ। ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਲਿਖਿਆ, "ਵਿਣ ਗੁਣ ਕੀਤੇ ਭਗਤ ਨਾ ਹੋਏ। ਇਹੀ ਆਚਾਰ, ਇਹੀ ਵਿਵਹਾਰਾ, ਆਗਿਆ ਮਾਨ ਹੋਏ ਭਗਤ ਤੁਮਾਰੀ।" ਭਗਤ ਦੇ ਤੱਤੇ ਨੂੰ ਸਿਹਾਰੀ, ਜਿਸ ਦਾ ਅਰਥ ਹੈ ਭਗਤੀ। ਗੁਰੂ ਦੇ ਹੁਕਮਾਂ ਬਚਨ ਉੱਤੇ ਚੱਲਣਾ, ਆਚਾਰ ਵਿਵਹਾਰ ਰੱਖਣਾ, ਗੁਣਾਂ ਦੇ ਅਨੁਸਾਰ ਜੀਵਨ ਬਤੀਤ ਕਰਨਾ, ਇਹੀ ਭਗਤੀ ਹੈ। ਭਗਤੀ ਉਹ ਨਹੀਂ ਹੈ, ਕੋਟ ਕੋਟੀ ਮੇਰੀ ਆਰਜਾ, ਪਵਨ ਪੀਅ ਨ ਪਿਆਉ, ਚੰਦ ਸੂਰਜ ਦੁਇ ਗੁਫਾ ਨਾ ਦੇਖਾਂ, ਸੁਪਨੇ ਸੌਣ ਨਾ ਥਾਉ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਤਨ ਹੈ ਮੈਂਚਲ ਗਾਲੀਐ, ਭੀ ਮਨ ਤੇ ਰੋਗ ਨਾ ਜਾਈਐ। ਇਹ ਤੁਸੀਂ ਬਾਣੀ ਦੇ ਵਿੱਚ ਪੜ੍ਹ ਸਕਦੇ ਹੋ। ਕਿਹੜੀ ਭਗਤੀ ਦੀ ਗੱਲ ਕਰਦੇ ਹੋ? ਉਸ ਭਗਤੀ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਵੀ ਦੱਸੋ। ਆ ਸੁਣਿਓ ਅੱਗੇ।
ਇਹ ਮਹਾਰਾਜ ਦੇ ਬਚਨ। ਜਿਹੜੇ ਭਗਤੀ ਤੋਂ ਛਡਾਉਂਦੇ ਆ, ਇਹੋ ਜਿਹਿਆਂ ਦਾ ਸੰਗ ਵੀ ਨਹੀਂ ਕਰਨਾ, ਛੱਟਾ ਨਾ ਪੈ।
ਛੱਟਾ ਨਾ ਪੈ ਜਾਏ।
ਆ ਕਈ ਬੰਦੇ ਕਿੰਨਾ ਜ਼ੋਰ ਲਾਉਂਦੇ ਪਏ ਵਿਚਾਰੇ, ਚੁਪਹਿਰੇ ਬੰਦ ਹੋ ਜਾਣ, ਆਖੋ ਸਤਿਨਾਮ। ਲੱਖ ਦਾ ਜ਼ੋਰ ਹੀ ਉਹ ਲੱਗਾ ਪਿਆ। ਭਗਤੀ ਨਾ ਕਰ ਜੇ, ਬੰਦਗੀ ਨਹੀਂ। ਛੇਵੇਂ ਪਾਤਸ਼ਾਹ ਕਹਿੰਦੇ, ਇਹੋ ਜਿਹਿਆਂ ਤੋਂ ਦੂਰ ਰਹਿਣਾ।
ਭਗਤੀ ਬੰਦ ਹੋ ਜਾਏ, ਅਸੀਂ ਭਗਤੀ ਬੰਦ ਕਰਨ ਨੂੰ ਨਹੀਂ ਕਹਿ ਰਹੇ। ਆਪਾਂ ਤਾਂ ਇਹ ਕਹਿ ਰਹੇ ਹਾਂ ਵੀ ਘਰ ਬਹਿ ਕੇ ਪਾਠ ਕਰ ਲਓ। ਕੋਈ ਪ੍ਰਚਾਰਕ ਹੈਗਾ ਜਿਹੜਾ ਬਾਣੀ ਪੜ੍ਹਨ ਤੋਂ ਰੋਕ ਰਿਹਾ ਵਾ? ਆਪਾਂ ਤਾਂ ਖੁਦ, ਮੈਂ ਖੁਦ ਕਈ ਬੱਚਿਆਂ ਨੂੰ ਸੰਥਿਆ ਦੇ ਰਿਹਾ ਵਾਂ, ਸ਼ਾਮ ਨੂੰ ਕਲਾਸ ਲੱਗਦੀ ਆ। ਸੁਖਮਨੀ ਸਾਹਿਬ ਜਿਹੜਾ ਉਹ ਸ਼ਾਮਾਂ ਨੂੰ ਬੀਬੀਆਂ ਕਰਦੀਆਂ ਨੇ ਕਈ ਵਾਰ, ਕਈ ਵਾਰ ਸਵੇਰੇ ਕਰਦੀਆਂ ਨੇ, ਐਤਵਾਰ ਨੂੰ ਕੀਤਾ ਜਾਂਦਾ ਵਾ, ਘਰਾਂ ਦੇ ਵਿੱਚ ਵੀ ਹੁੰਦਾ ਵਾ। ਬਾਣੀ ਪੜ੍ਹਨ ਤੋਂ ਕੌਣ ਰੋਕ ਰਿਹਾ? ਬਾਣੀ ਪੜ੍ਹਨ ਤੋਂ ਤਾਂ ਕੋਈ ਪ੍ਰਚਾਰਕ ਨਹੀਂ ਰੋਕ ਰਿਹਾ। ਆਪਾਂ ਤੇ ਖੁਦ ਸੰਥਿਆ ਦੀ ਕਲਾਸਾਂ ਲਗਾ ਰਹੇ ਹਾਂ, ਸਾਡੇ ਕੋਲ ਬੱਚੇ ਆ ਰਹੇ ਨੇ, ਬਾਣੀ ਪੜ੍ਹਾਈ ਜਾ ਰਹੀ ਹੈ, ਬਾਣੀ ਦੀ ਸੰਥਿਆ ਦੇ ਰਹੇ ਆਪਾਂ। ਭਗਤੀ ਤੋਂ ਨਹੀਂ ਕੋਈ ਵੀ ਰੋਕ ਰਿਹਾ, ਤੁਹਾਡੇ ਪਖੰਡ ਤੋਂ ਰੋਕ ਰਹੇ ਆਪਾਂ।
ਸੰਗ ਵੀ ਨਹੀਂ ਕਰਨਾ।
ਜਿਹੜੇ ਭਗਤੀ ਤੋਂ ਛਡਾਉਂਦੇ। ਛਿੱਟਾ ਨਾ ਪੈ ਜਾਏ।
ਛਿੱਟਾ ਨਾ ਪੈ ਜੇ।
ਹੁਣ ਇਹੋ ਜਿਹਾ ਬੰਦਾ ਹੈ ਜਿਹੜਾ ਵੀਡੀਓ ਕੱਢਦੀ ਸਾਹਮਣੇ ਆਵੇ ਤੇ ਉਹਨੂੰ ਫਿਰ ਪਿਆਰ ਨਾਲ ਸਮਝਾਈਏ।
ਸਾਹਮਣੇ ਆਵੇ ਤਾਂ ਫੇਰ ਉਹਨੂੰ ਪਿਆਰ ਨਾਲ ਸਮਝਾਈਏ। ਇਹਨੂੰ ਤੁਸੀਂ ਪੰਜਾਬੀ ਭਾਸ਼ਾ ਦੇ ਵਿੱਚ ਸਮਝਦੇ ਹੋ ਤਾਂ ਮਤਲਬ ਕੀ ਆ? ਇਹ ਕਿਹਦੇ ਬਾਰੇ ਗੱਲ ਹੋ ਰਹੀ ਹੈ? ਭਾਈ ਗੁਰਸ਼ਰਨ ਸਿੰਘ ਬਾਰੇ। ਕਿ ਸਾਹਮਣੇ ਆਵੇ, ਆਪਾਂ ਉਹਨੂੰ, ਮਤਲਬ ਸਾਡੇ ਵਰਗਿਆਂ ਨੂੰ ਕਹਿ ਰਹੇ ਨੇ ਕਿ ਸਾਹਮਣੇ ਆਵੇ, ਫਿਰ ਉਹਨੂੰ ਆਪਾਂ ਪਿਆਰ ਨਾਲ ਸਮਝਾਵਾਂਗੇ, ਤਾਂ ਉਹਦਾ ਮਤਲਬ ਕੀ ਹੁੰਦਾ? ਪੰਜਾਬੀ ਭਾਸ਼ਾ ਵਾਲੇ ਸਾਰੇ ਸਮਝਦੇ। ਇਹਨੂੰ ਧਮਕੀ ਕਹਿੰਦੇ ਨੇ ਬਾਬਾ ਜੀ। ਸਮਝਾਉਣ ਦਾ ਅਰਥ ਕੀ ਹੁੰਦਾ ਭਲਾ? ਕੋਈ ਇੱਕ ਸਵਾਲ ਦਾ ਇਸ ਵੀਡੀਓ ਦੇ ਵਿੱਚ ਜਵਾਬ ਦਿੱਤਾ ਹੋਏ, ਫਿਰ ਤਾਂ ਆਪਾਂ ਮੰਨਾਂਗੇ ਬਈ ਤੁਸੀਂ ਸਵਾਲਾਂ ਦੇ ਜਵਾਬ ਦੇ ਰਹੇ ਹੋ। ਅੱਗੇ ਸੁਣਿਓ।
ਵੀ ਤੂੰ ਕਹਿੰਦਾ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨ ਦੀ, ਉਸਤਤ ਕਰਨ ਦੀ ਲੋੜ ਨਹੀਂ, ਇੰਜ ਲੱਗਦਾ ਤੂੰ ਸੁਖਮਨੀ ਸਾਹਿਬ ਕਦੀ ਪੜ੍ਹੀ ਨਹੀਂ।
ਕੌਣ ਕਹਿ ਰਿਹਾ ਵੀ ਬਾਬਾ ਦੀਪ ਸਿੰਘ ਨੂੰ ਯਾਦ ਨਾ ਕਰੋ? ਰੋਜ਼ਾਨਾ ਗੁਰਦੁਆਰੇ ਵਿੱਚ ਆਪਾਂ ਯਾਦ ਕਰਦੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕੀਤੀ, ਉਹਨਾਂ ਵਿੱਚ ਬਾਬਾ ਦੀਪ ਸਿੰਘ ਨਹੀਂ ਆਉਂਦੇ? ਰੋਜ਼ਾਨਾ ਯਾਦ ਕੀਤਾ ਜਾਂਦਾ। ਬਾਬਾ ਦੀਪ ਸਿੰਘ ਨੂੰ ਯਾਦ ਕਰਨ ਤੋਂ ਕੌਣ ਰੋਕ ਰਿਹਾ? ਤੁਹਾਡੇ ਪਖੰਡ ਜਿਹੜੇ ਤੁਸੀਂ ਆ ਚੁਪਹਿਰੇ ਦੀਆਂ ਮਰਿਆਦਾਵਾਂ ਚਲਾਈਆਂ ਹੋਈਆਂ, ਸਵਾਲ ਤਾਂ ਇਹਨਾਂ ਤੇ ਆ, ਬਾਣੀ ਤੇ ਥੋੜ੍ਹੀ ਗੱਲ ਕਰ ਰਹੇ ਆਪਾਂ। ਬਾਬਾ ਦੀਪ ਸਿੰਘ ਨੂੰ ਯਾਦ ਕਰਨ ਤੋਂ ਥੋੜ੍ਹਾ ਕੋਈ ਰੋਕ ਰਿਹਾ ਵਾ? ਗੁੰਮਰਾਹ ਨਾ ਕਰੋ ਸੰਗਤਾਂ ਨੂੰ।
ਸੁਖਮਨੀ ਸਾਹਿਬ ਕਹਿੰਦੀ, ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ। ਗੁਰੂ ਗ੍ਰੰਥ ਸਾਹਿਬ, ਸੁਖਮਨੀ ਸਾਹਿਬ ਦੇ ਆਪ ਬਾਣੀ ਕਹਿ ਰਹੀ ਹੈ, ਬਾਬਾ ਜੀ ਨੂੰ ਬ੍ਰਹਮ ਗਿਆਨੀ ਨਹੀਂ ਕਿਹਾ? ਉਹ ਤੇ ਪਰਮੇਸ਼ਰ ਦਾ ਰੂਪ ਨੇ। ਗੁਰੂ ਸਾਹਿਬ ਆਪ ਕਹਿੰਦੇ, ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਇਹ ਨਿਰੀ ਅਗਿਆਨਤਾ ਹੈ।
ਗੁਰਬਾਣੀ ਦੇ ਤੋੜ ਮਰੋੜ ਕੇ ਅਰਥ ਕਰਨੇ ਤੁਹਾਡੇ ਸਾਧਾਂ ਦਾ ਤਾਂ ਬੜੇ ਪੁਰਾਣੀ ਇਹ ਰੀਤ ਹੈ ਤੁਹਾਡੀ। ਉਹ ਕਿਉਂ ਨਹੀਂ ਪੜ੍ਹਿਆ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬਾਬਾ ਦੀਪ ਸਿੰਘ ਸਰੀਰ ਕਰਕੇ ਇੱਥੇ ਹੈਗੇ ਨੇ ਸਾਡੇ ਕੋਲ? ਬਾਬਾ ਦੀਪ ਸਿੰਘ ਨੂੰ ਬ੍ਰਹਮ ਦਾ ਗਿਆਨ ਸੀ, ਇਹ ਤੋਂ ਕੌਣ ਮੁਨਕਰ ਆ? ਕੋਈ ਦੁਨੀਆ ਦਾ ਇਨਸਾਨ ਮੁਨਕਰ ਨਹੀਂ ਹੋ ਸਕਦਾ। ਉਹਨਾਂ ਨੂੰ ਬ੍ਰਹਮ ਦਾ ਗਿਆਨ ਸੀ, ਬਿਲਕੁਲ ਸੀ। ਭਾਈ ਮਨੀ ਸਿੰਘ ਨੂੰ ਨਹੀਂ ਸੀ? ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਹੋਰ ਕਿੰਨੇ ਸਿੰਘ ਨੇ, ਹੋਰ ਕਿੰਨੇ ਸ਼ਹੀਦ ਨੇ। ਸਰਦਾਰ ਹਰੀ ਸਿੰਘ ਨਲੂਏ ਦੀ ਗੱਲ ਕਰ ਲਓ, ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰ ਲਓ, ਚਾਰ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹਨਾਂ ਨੂੰ ਬ੍ਰਹਮ ਦਾ ਗਿਆਨ ਨਹੀਂ ਸੀ? ਫਿਰ ਇਕੱਲਾ ਚੁਪਹਿਰਾ ਬਾਬਾ ਦੀਪ ਸਿੰਘ ਦੇ ਨਾਮ ਤੇ ਕਿਉਂ? ਕੋਈ ਨਹੀਂ, ਅੱਗੇ ਤੁਹਾਨੂੰ ਜਵਾਬ ਦਿੰਦੇ ਆ।
ਇਹੋ ਜਿਹਿਆਂ ਦਾ ਸੰਗ ਵੀ ਨਹੀਂ ਕਰਨਾ।
ਸਵਾਲਾਂ ਦੇ ਜਵਾਬ ਦਿਓ, ਸੰਗ ਨਹੀਂ ਕਰਨਾ।
ਬਾਬਾ ਦੀਪ ਸਿੰਘ ਵਰਗੇ ਸਾਧੂ, ਬਾਬਾ ਦੀਪ ਸਿੰਘ ਵਰਗੇ ਬ੍ਰਹਮ ਗਿਆਨੀ ਨੂੰ ਪਰਮੇਸ਼ਰ ਦਾ ਦਰਜਾ, ਆਖੋ ਸਤਨਾਮ। ਗੁਰਬਾਣੀ ਦੇ ਦਰਜਾ।
ਬਾਬਾ ਦੀਪ ਸਿੰਘ ਤੇ ਕੋਈ ਪ੍ਰਚਾਰਕ ਤਰਕ ਨਹੀਂ ਕਰ ਰਿਹਾ। ਬਾਬਾ ਦੀਪ ਸਿੰਘ ਜੀ ਮਹਾਨ ਸੀ, ਹੈ ਤੇ ਨੇ, ਇਹ ਤੋਂ ਕੋਈ ਮੁਨਕਰ ਨਹੀਂ ਹੈ। ਬਾਬਾ ਦੀਪ ਸਿੰਘ ਦੀ ਕੁਰਬਾਨੀ ਨੂੰ ਕੌਣ ਭੁੱਲ ਸਕਦਾ? ਪਰ ਜੋ ਤੁਸੀਂ ਕਰ ਰਹੇ ਹੋ, ਗੁਰੂ ਦਾ ਰੂਪ, ਗੁਰੂ ਦਾ ਦਰਜਾ ਦੇ ਕਰਕੇ, ਇੱਕ ਵੱਖਰੇ ਆਸਣ ਲਵਾ ਕਰਕੇ ਤੇ ਕਾਲਪਨਿਕ ਫੋਟੋਆਂ ਰੱਖ ਕਰਕੇ, ਤੁਸੀਂ ਤਾਂ ਫੋਟੋਆਂ ਨਾਲ ਜੋੜ ਰਹੇ ਹੋ। ਤੇ ਤੁਹਾਡੀ ਖੁਦ ਦੀ ਕਈ ਵੀਡੀਓ ਨੇ ਜਿਹਦੇ ਵਿੱਚ ਕਹਿੰਦੇ ਵੀ ਇਹ ਬਾਬਾ ਦੀਪ ਸਿੰਘ ਦੀ ਫੋਟੋ ਦਾ ਆਸਣ ਲਾਇਆ ਜਾਏ ਸੁੱਚੀ ਚਾਦਰ ਉੱਤੇ। ਆਸਣ ਗੁਰੂ ਦਾ ਹੁੰਦਾ ਕਿ ਸਿੱਖ ਦਾ ਹੁੰਦਾ ਵਾ? ਆਸਣ ਗੁਰੂ ਦਾ ਹੁੰਦਾ।
ਕਿੰਨੀਆਂ ਹੀ ਪੰਕਤੀਆਂ, ਟਾਈਮ ਪੂਰਾ ਸੂਰਾ। ਵਾਹਿਗੁਰੂ ਸਭ ਦਾ ਭਲਾ ਕਰੇ।
ਫਿਰ ਧਮਕੀਆਂ ਕਿਉਂ ਦਿੰਦੇ ਜੇ ਭਲਾ ਕਰੇ ਤੇ? ਧਮਕੀਆਂ ਵੀ ਦੇਈ ਜਾਂਦੇ, ਨਾਲ ਭਲਾ ਵੀ ਕਰੇ।
ਜਿਹੜੇ ਬਾਬਾ ਦੀਪ ਸਿੰਘ ਬਾਰੇ ਕੁਝ ਬੋਲਦੇ ਨੇ, ਬਾਬਾ ਜੀ ਦਿਆਲੂ ਹੈ।
ਜਿਹੜੇ ਬਾਬਾ ਦੀਪ ਸਿੰਘ ਬਾਰੇ ਬੋਲਦੇ, ਕੌਣ ਬੋਲਿਆ ਬਾਬਾ ਦੀਪ ਸਿੰਘ ਬਾਰੇ? ਕੋਈ ਨਹੀਂ ਬੋਲਿਆ ਬਾਬਾ ਦੀਪ ਸਿੰਘ ਬਾਰੇ। ਕੋਈ ਇੱਕ ਵੀਡੀਓ ਲਿਆ ਕੇ ਦੱਸੋ। ਗੁੰਮਰਾਹ ਨਹੀਂ ਕਰੀਦਾ। ਜਿਹੜੇ ਸਵਾਲ ਕੀਤੇ ਸਨ ਉਹਦਾ ਜਵਾਬ ਦਿਓ ਨਾ, ਸੰਗਤ ਨੂੰ ਜਵਾਬ ਦਿਓ। ਕੋਈ ਇੱਕ ਸਵਾਲ ਦਾ ਜਵਾਬ ਦਿੱਤਾ? ਸਵਾਲ ਤਾਂ ਇਹ ਸੀ ਵੀ ਚੁਪਹਿਰੇ ਦੀ ਮਰਿਆਦਾ ਹੁਣ ਕਿੱਥੋਂ ਆ ਗਈ? ਹੁਣ ਧਰਤੀ ਪਾੜ ਕੇ ਪਤਾ ਨਹੀਂ ਇੱਕਦਮ ਤੋਂ, ਇਹ ਇੱਕ ਦੋ ਸਾਲ ਹੀ ਆ ਹੋਏ, ਫਿਰ ਚੁਪਹਿਰੇ ਪਤਾ ਨਹੀਂ ਕਿੱਥੋਂ ਸ਼ੁਰੂ ਹੋ ਗਏ। ਇਹ ਕਿੱਥੋਂ ਆਈ ਮਰਿਆਦਾ? ਇਤਿਹਾਸ ਚੋਂ ਆਈ ਆ, ਗੁਰਬਾਣੀ ਚੋਂ ਆਈ ਆ, ਕਿੱਥੋਂ ਆਈ ਇਹ ਮਰਿਆਦਾ? ਸਵਾਲ ਤਾਂ ਇਹ ਸੀ, ਤੁਹਾਡੇ ਅਨੁਸਾਰ ਚੁਪਹਿਰਾ ਕੀ ਹੈ? ਕਦੋਂ ਚੁਪਹਿਰਾ ਹੁੰਦਾ, ਕਦੋਂ ਆ? ਇਹ ਮਰਿਆਦਾ ਕਿਹਨੇ ਦਿੱਤੀ? ਕਿਹੜੇ ਗੁਰੂ ਸਾਹਿਬ ਨੇ ਦਿੱਤੀ ਇਹ ਮਰਿਆਦਾ? ਕਿੱਥੋਂ ਆਈ ਮਰਿਆਦਾ ਇਹ? ਇਹ ਸਵਾਲ ਤਾਂ ਇਹ ਸੀ। ਤੁਸੀਂ ਹੋਰ ਕੋਈ ਲੈ ਕੇ ਬਹਿ ਗਏ। ਅੱਗੇ ਸੁਣਿਓ।
ਬਾਬਾ ਜੀ ਨੇ ਉਹਨਾਂ ਨੂੰ ਕੁਝ ਨਹੀਂ ਕਹਿਣਾ, ਬਾਬਾ ਜੀ ਦਿਆਲੂ। ਪਰ ਮੈਂ ਉਹਨਾਂ ਨੂੰ ਇਸ ਮਾਈਕ ਤੇ ਕਹਿਣਾ, ਬਾਬਾ ਜੀ ਦਿਆਲੂ, ਉਹਨਾਂ ਨੂੰ ਕੁਝ ਨਹੀਂ ਕਹਿਣਾ, ਪਰ ਤੁਹਾਨੂੰ ਬਾਬਾ ਨੋਧ ਸਿੰਘ ਨੇ ਨਹੀਂ ਬਖਸ਼ਣਾ।
ਸ਼ਰਾਪ ਦੇ ਰਹੇ, ਦੇਖੋ ਸ਼ਰਾਪ। ਬਾਬਾ ਨੋਧ ਸਿੰਘ ਨੇ ਨਹੀਂ ਬਖਸ਼ਣਾ। ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਸਾਡੇ ਨਾਲ ਮਿਲੇ ਆ ਕਰਕੇ ਆਪਾਂ ਪਿਆਰ ਨਾਲ ਸਮਝਾਵਾਂਗੇ, ਇੱਕ ਪਾਸੇ ਧਮਕੀਆਂ ਦੇਈ ਜਾਂਦੇ, ਇੱਕ ਪਾਸੇ ਬਾਬਾ ਨੋਧ ਸਿੰਘ ਬਾਰੇ ਕਹੀ ਜਾਂਦੇ ਕਿ ਉਹਨਾਂ ਨੇ ਨਹੀਂ ਬਖਸ਼ਣਾ। ਚੱਲ ਠੀਕ ਹੈ ਜੀ, ਆਪਾਂ ਗਲਤ ਹੋਵਾਂਗੇ, ਸਾਨੂੰ ਬਾਬਾ ਨੋਧ ਸਿੰਘ ਦੇਖ ਲੇਗਾ। ਫਿਰ ਤੁਸੀਂ ਕਾਹਤੋਂ ਕਲਪੇ ਫਿਰਦੇ ਹੋ? ਜੇ ਤੁਹਾਨੂੰ ਇੰਨਾ ਵਿਸ਼ਵਾਸ ਹੈ, ਫਿਰ ਠੀਕ ਹੈ, ਫਿਰ ਤੁਸੀਂ ਚੁੱਪ ਕਰਕੇ ਬੈਠੇ ਰਹੋ, ਤੁਸੀਂ ਆਪਣਾ ਕੰਮ ਕਰੀ ਜਾਓ, ਸਾਨੂੰ ਸਾਡਾ ਕੰਮ ਕਰਨ ਦਿਓ। ਕਲਪੇ ਕਿਉਂ ਫਿਰਦੇ ਹੋ ਬਾਬਾ ਜੀ? ਕਿਉਂ ਕਲਪੇ ਫਿਰਦੇ ਹੋ ਤੁਸੀਂ? ਸਾਨੂੰ ਸਾਡਾ ਕੰਮ ਕਰਨ ਦਿਓ, ਤੁਸੀਂ ਆਪਣਾ ਕੰਮ ਕਰਿਓ। ਜੇ ਤੁਹਾਨੂੰ ਬਾਬਾ ਨੋਧ ਸਿੰਘ ਜੀ ਤੇ ਇੰਨਾ ਵਿਸ਼ਵਾਸ ਹੈ, ਤੇ ਠੀਕ ਹੈ, ਫਿਰ ਸਾਨੂੰ ਬਾਬਾ ਨੋਧ ਸਿੰਘ ਜੀ ਦੇਖ ਲੈਣਗੇ ਫਿਰ ਸਾਨੂੰ, ਹੈਨਾ? ਜੇ ਆਪਾਂ ਗਲਤ ਕਰਦੇ ਹੋਵਾਂਗੇ, ਸਾਡੇ ਨਾਲ ਹੋ ਜਾਏਗਾ ਗਲਤ, ਕੋਈ ਗੱਲ ਨਹੀਂ, ਉਹ ਆਪਾਂ ਦੇਖ ਲਵਾਂਗੇ। ਫਿਰ ਤੁਸੀਂ ਕਿਉਂ ਕਲਪਦੇ ਹੋ? ਤੁਸੀਂ ਨਾ ਕਲਪੋ।
ਇਹ ਯਾਦ ਰੱਖ।
ਬਾਬਾ ਜੀ ਨੇ ਕੁਝ ਨਹੀਂ ਕਹਿਣਾ ਬਾਬਾ ਦੀਪ ਸਿੰਘ ਨੇ, ਪਰ ਬਾਬਾ ਨੋਹ ਸਿੰਘ ਜੀ ਨੇ ਨਹੀਂ ਬਖਸ਼ਣਾ, ਬਾਕੀ ਦੇ ਸ਼ਹੀਦ ਸਿੰਘਾਂ ਨੇ ਵੀ ਨਹੀਂ ਬਖਸ਼ਣਾ। ਤੇ ਸਾਰੇ
ਬਾਬਾ ਜੀ, ਸ਼ਹੀਦ ਸਿੰਘ ਤੁਹਾਡੀ ਰਜਿਸਟਰੀ ਨਹੀਂ ਆ ਕਿ ਤੁਸੀਂ ਰਜਿਸਟਰ ਕਰਾ ਲਿਆ, ਤੁਸੀਂ ਮਲਕੀਅਤ ਰੱਖ ਲਈ ਆ। ਸਾਡੇ ਵੀ ਨੇ ਉਹ, ਸਾਡੇ ਵੀ ਆਈਡਲ ਨੇ, ਅਸੀਂ ਵੀ ਉਹਨਾਂ ਨੂੰ ਮੰਨਦੇ ਆ, ਅਸੀਂ ਵੀ ਉਹਨਾਂ ਨੂੰ ਯਾਦ ਕਰਦੇ ਆ। ਸਾਰੇ ਸ਼ਹੀਦ ਸਿੰਘ ਆਪਾਂ ਉਹਨਾਂ ਨੂੰ ਯਾਦ ਕਰਦੇ ਆ, ਨਮਨ ਕਰਦੇ ਆ, ਸਿਜਦਾ ਕਰਦੇ ਆ ਅਸੀਂ ਉਹਨਾਂ ਨੂੰ। ਤੁਹਾਡੀ ਰਜਿਸਟਰੀ ਨਹੀਂ ਹੈ ਜਾਂ ਤੁਸੀਂ ਮਲਕੀਅਤ ਬਣਾ ਲਈ ਹੈ ਸ਼ਹੀਦ ਸਿੰਘਾਂ ਦੇ ਉੱਤੇ ਵੀ ਸਾਡੇ ਹੀ ਨੇ, ਤੁਹਾਡੇ ਨਹੀਂ ਹੈ।
ਬਾਬਾ ਨੋਹ ਸਿੰਘ ਜੀ ਤਕਰੀਬਨ 10 ਸਾਲ ਵੱਡੇ ਸੀ ਬਾਬਾ ਦੀਪ ਸਿੰਘ। ਤੇ ਬਾਬਾ ਨੋਹ ਸਿੰਘ ਨੇ ਸ਼ਸਤਰ ਵਿਦਿਆ ਵੀ ਉਹਨਾਂ ਕੋਲੋਂ, ਸੰਥਿਆ ਵੀ, ਹੋਰ ਵੀ ਜਿਵੇਂ ਜਿਵੇਂ ਸਾਰੇ ਐਡੇ ਪੱਕੇ ਸਾਥੀ ਸੀ। ਤੇ ਬਾਬਾ ਦੀਪ ਸਿੰਘ ਜੀ ਨੇ ਤੇ ਮੀਤ ਜਥੇਦਾਰ ਬਣਾਇਆ ਸੀ, ਮਿਸਲ ਸ਼ਹੀਦਾਂ, ਮਿਸਲ ਸ਼ਹੀਦਾਂ ਦਾ ਮੀਤ ਜਥੇਦਾਰ ਉਹਨਾਂ ਨੂੰ ਬਣਾਇਆ ਬਾਬਾ ਨੋਹ ਸਿੰਘ ਨੇ। ਤੇ ਜਦੋਂ ਬਾਬਾ ਜੀ ਹਰਿਮੰਦਰ ਸਾਹਿਬ ਦੀ ਬੇਅਦਬੀ ਲਈ ਨਿਕਲੇ ਆ, ਉਹਨਾਂ ਨੂੰ ਕਿਹਾ ਸੀ ਤੁਸੀਂ ਉੱਥੇ ਡਿਊਟੀ ਸਾਬੋ ਕੀ ਤਲਵੰਡੀ, ਤੇ ਬਾਬਾ ਨੋਹ ਸਿੰਘ ਕਹਿੰਦੇ ਜੀ, ਮੈਂ ਤੇ ਤੁਹਾਡੇ ਕਦਮ ਨਾਲ ਕਦਮ ਮਿਲਾ ਕੇ ਸ਼ਹੀਦੀ ਦੇਣੀ, ਐਸੇ ਨਾਲ ਹੀ ਜਾਣਾ। ਐਡਾ ਸਤਿਕਾਰ ਕਰਦੇ ਸੀ। ਵੇਖੋ, ਕਦਮ ਨਾਲ ਕਦਮ ਮਿਲਾਇਆ ਹੋਇਆ, ਉਧਰ ਟਾਹਲਾ ਸਾਹਿਬ ਹੈ, ਉਧਰ ਬਾਬਾ ਨੋਹ ਸਿੰਘ ਦਾ ਥਾਨ ਹੈ, ਤਰਨ ਤਾਰਨ ਰੋਡ। ਹੁਣ ਜਿਨ੍ਹਾਂ ਨੇ ਬਾਬਾ ਨੋਹ ਸਿੰਘ ਜੀ ਨੇ ਐਡਾ ਤਨ ਮਨ ਸਭ ਕੁਝ ਬਾਬਾ ਦੀਪ ਸਿੰਘ ਜੀ ਦੇ ਪਿਆਰ ਦੇ ਵਿੱਚ ਸਾਰੀ ਯਾਰੀ ਪਾਈ ਹੋਵੇ, ਹੋਰ ਸ਼ਹੀਦ ਸਿੰਘ ਸਾਰੇ ਤਾਬਿਆਂ, ਉਹ ਬਰਦਾਸ਼ਤ ਕਰਨਗੇ? ਉਹ ਨਹੀਂ ਬਖਸ਼ਦੇ। ਬਾਬਾ ਦੀਪ ਸਿੰਘ ਦੇ ਦਿਲ ਦੇ।
ਬਾਬਾ ਜੀ, ਇੱਕ ਗੱਲ ਦੱਸਾਂ, ਤਗੜਾ ਹਿਰਦਾ ਕਰਕੇ ਸੁਣਿਓ। ਜੇ ਬਾਬਾ ਦੀਪ ਸਿੰਘ ਸਰੀਰ ਕਰਕੇ ਹੁੰਦੇ ਨਾ, ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਪੰਜਾਬ ਦੇ ਸਾਧਾਂ ਨੂੰ ਡਾਂਗ ਫੇਰਨੀ ਸੀ। ਇਹ ਗੱਲ ਯਾਦ ਰੱਖਿਓ। ਤੁਸੀਂ ਬਾਬਾ ਦੀਪ ਸਿੰਘ ਦੀ ਗੱਲ ਕਰਦੇ ਹੋ, ਬਖਸ਼ਣਾ ਨਹੀਂ। ਬਾਬਾ ਦੀਪ ਸਿੰਘ ਜੀ ਅੱਜ ਸਰੀਰਕ ਰੂਪ ਦੇ ਵਿੱਚ ਮੌਜੂਦ ਹੁੰਦੇ ਨਾ, ਤੇ ਉਹਨਾਂ ਨੇ ਦੱਸਣਾ ਸੀ ਅਸਲ ਦੇ ਵਿੱਚ ਸਿੱਖ ਕੌਣ ਨੇ, ਅਸਲ ਦੇ ਵਿੱਚ ਉਹਨਾਂ ਨੂੰ ਮੰਨ ਕੌਣ ਰਿਹਾ ਵਾ।
ਬਿਲਕੁਲ ਹੀ ਅਗਿਆਨਤਾ ਹੈ। ਜਪੁਜੀ ਸਾਹਿਬ ਪੜ੍ਹੀ ਜਾ ਰਹੀ ਹੈ, ਤੁਹਾਨੂੰ ਜਪੁਜੀ ਸਾਹਿਬ ਪੜ੍ਹੀ ਨਹੀਂ, ਸੁਖਮਨੀ ਸਾਹਿਬ ਪੜ੍ਹੀ ਜਾ ਰਹੀ, ਚੌਪਈ ਸਾਹਿਬ ਪੜ੍ਹੀ ਜਾ ਰਹੀ। ਇੱਕ ਵੀਡੀਓ ਜਿਹਨੂੰ ਪਹਿਰਿਆਂ ਦੀ ਬਾਣੀ ਸੁਣਾ ਰਿਹਾ ਉਹ ਸੱਜਣ, ਜਿਹੜੀ ਪਹਿਲੇ ਪਹਿਰੇ ਰੈਣ ਕੇ ਬਣ ਜਾ ਰਿਹਾ, ਦੂਜੇ ਪਹਿਰੇ। ਕਹਿੰਦਾ ਆਹ ਬਾਣੀ ਨਹੀਂ, ਉਹ ਨਹੀਂ, ਉਹ ਪਖੰਡ ਹੈ। ਆਖੋ ਸਤਿ।
ਦੇਖਿਆ, ਇਹਨੂੰ ਕਹਿੰਦੇ ਆ ਗੁੰਮਰਾਹ ਕਰਨਾ, ਇਹਨੂੰ ਕਹਿੰਦੇ ਆ ਗੁੰਮਰਾਹ ਕਰਨਾ। ਇਹ ਕਿੰਨਾ ਗੁੰਮਰਾਹ ਕੀਤਾ ਉਹਨਾਂ ਨੇ। ਇਹ ਕਿੱਥੇ ਕਿਹਾ ਵੀ ਸੁਖਮਨੀ ਸਾਹਿਬ ਅਖੰਡ ਹੈ? ਲਿਆਓ ਉਹ ਵੀਡੀਓ ਮੇਰੇ ਸਾਹਮਣੇ ਲਿਆਓ, ਆਪਾਂ ਏਦਾਂ ਪੈਰਲਲ ਚਲਾ ਕੇ ਦੱਸੋ ਕਿੱਥੇ ਕਿਹਾ ਉਹਨਾਂ ਨੇ ਵੀ ਪਖੰਡ ਆ ਸੁਖਮਨੀ ਸਾਹਿਬ। ਉਹਨਾਂ ਨੇ ਤੁਹਾਡੇ ਚੁਪਹਿਰੇ, ਜੋ ਤੁਸੀਂ ਚੁਪਹਿਰਾ ਇੱਕ ਮਰਿਆਦਾ ਚਲਾਈ ਹੋਈ ਹੈ, ਇੱਕ ਢੋਂਗ ਚਲਾਇਆ ਹੋਇਆ ਚੁਪਹਿਰਾ, ਸੁਖਮਨੀ ਸਾਹਿਬ ਨੂੰ ਪਖੰਡ ਨਹੀਂ ਕਿਹਾ। ਸੁਖਮਨੀ ਸਾਹਿਬ ਤਾਂ ਪੜ੍ਹਾਇਆ, ਸੁਖਮਨੀ ਸਾਹਿਬ ਤਾਂ ਪੜ੍ਹੀ ਜਾਂਦੀ ਹੈ। ਸੁਖਮਨੀ ਸਾਹਿਬ ਤੋਂ ਤਾਂ ਆਪਾਂ ਕਹਿ ਰਹੇ ਹਾਂ ਵੀ ਘਰ ਵਿੱਚ ਬਹਿ ਕੇ ਸੁਖਮਨੀ ਸਾਹਿਬ ਦਾ ਪਾਠ ਕਰੋ, ਘਰ 'ਚ ਕਰੋ ਜੇ ਬਹਿ ਕੇ। ਗੁਰਦੁਆਰਿਆਂ 'ਚ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਆ।
ਪਰ ਉਹ ਏਦਾਂ ਮਰਿਆਦਾਵਾਂ ਚੁਪਹਿਰੇ ਬਣਾ ਕੇ ਨਹੀਂ ਹੁੰਦਾ, ਜਿਹਦੇ ਨਾਲ ਤੁਸੀਂ ਜੋੜ ਰਹੇ ਹੋ, ਜਿਸ ਚੀਜ਼ ਨਾਲ, ਫੋਟੋਆਂ ਨਾਲ ਤੁਸੀਂ ਜੋੜ ਰਹੇ ਹੋ, ਚੁਪਹਿਰਿਆਂ ਨਾਲ ਜੋੜ ਰਹੇ ਹੋ, ਬਾਣੀ ਨਾਲ ਥੋੜੀ ਜੋੜ ਰਹੇ ਹੋ। ਗੁੰਮਰਾਹ ਨਹੀਂ ਕਰੀਦਾ ਇਹਦਾ। ਸਾਫ਼ ਤੇ ਸਪਸ਼ਟ, ਜਿੱਦਾਂ ਮੈਂ ਜਵਾਬ ਦੇ ਰਿਹਾ, ਸਾਫ਼ ਤੇ ਸਪਸ਼ਟ ਜਵਾਬ ਦਿਓ।
ਹੁਣ ਇਹ ਕਿੱਡੀ ਵੱਡੀ ਗੱਲ ਉਹਨੇ ਨੀਚ ਕਹਿ ਰਹੀ, ਸੁਖਮਨੀ ਸਾਹਿਬ ਨੂੰ ਪਖੰਡ ਕਹਿੰਦਾ, ਆਹ ਬਾਣੀ।
ਸੁਖਮਨੀ ਸਾਹਿਬ ਨੂੰ ਪਖੰਡ ਕਹਿੰਦਾ, ਕਿੱਥੇ ਕਿਹਾ ਆ? ਲਿਆਓ ਵੀਡੀਓ, ਕੋਈ ਇੱਕ ਵੀਡੀਓ ਲਿਆ ਦਿਓ ਜਿਹਦੇ ਵਿੱਚ ਸੁਖਮਨੀ ਸਾਹਿਬ ਨੂੰ ਪਖੰਡ ਕਿਹਾ ਹੋਏਗਾ। ਆਪਾਂ ਮਾਫੀ ਮੰਗਣ ਨੂੰ ਤਿਆਰ ਹੋਵਾਂਗੇ, ਆਪਾਂ ਕਵਾਂਗੇ ਬਈ ਬਿਲਕੁਲ ਆਪਾਂ ਗਲਤ ਝੂਠ ਬੋਲਿਆ ਬਈ। ਸੁਖਮਨੀ ਸਾਹਿਬ ਨੂੰ ਤਾਂ ਕਿਤੇ ਪਖੰਡ ਨਹੀਂ ਕਿਹਾ ਬਈ, ਝੂਠ ਕਾਹਤੋਂ ਬੋਲਦੇ ਹੋ? ਤੁਹਾਡੇ ਚੁਪਹਿਰੇ ਨੂੰ ਪਖੰਡ ਕਿਹਾ, ਚੁਪਹਿਰੇ ਨੂੰ, ਸੁਖਮਨੀ ਸਾਹਿਬ ਨੂੰ ਪਖੰਡ ਨਹੀਂ ਕਿਹਾ। ਜੋ ਤੁਸੀਂ ਆ ਥੋੜੇ ਸਾਲਾਂ ਤੋਂ ਪਤਾ ਨਹੀਂ ਕਿੱਥੋਂ ਧਰਤੀ ਪਾੜ ਕੇ ਚੁਪਹਿਰਾ ਕੱਢਿਆ ਵਾ।
ਜਿਹੜੇ ਇਸ ਤਰ੍ਹਾਂ ਭਗਤੀ ਤੋਂ ਤੋੜਨ, ਛੇਵੇਂ ਪਾਤਸ਼ਾਹ ਕਹਿੰਦੇ ਉਹਨਾਂ ਦਾ ਸੰਗ ਵੀ ਨਹੀਂ ਕਰਨਾ।
ਸੁਣ ਲਿਆ ਤੁਸੀਂ? ਆਪਦੀ ਜਾ ਕੇ ਫੇਸਬੁੱਕ ਤੇ ਪੇਜ ਆ, ਉੱਥੋਂ ਜਾ ਕੇ ਸੁਣ ਲਿਆ, ਮੈਂ ਉੱਥੋਂ ਚਲਾ ਰਿਹਾ ਵਾਂ। ਸੁਣ ਲਿਆ ਤੁਸੀਂ? ਕਿਸੇ ਇੱਕ ਗੱਲ ਦਾ ਜਵਾਬ ਦਿੱਤਾ? ਇਦਾਂ ਧਮਕੀਆਂ ਦਿੰਦੇ ਨੇ ਅਸਿੱਧੇ ਰੂਪ ਦੇ ਵਿੱਚ, ਸ਼ਰਾਪ ਦਿੰਦੇ ਨੇ, ਸ਼ਰਾਪ। ਕੋਈ ਨਹੀਂ ਬਾਬਾ ਜੀ, ਅਸੀਂ ਤਾਂ ਅਜੇ ਸ਼ੁਰੂ ਹੋਏ ਆ। ਜਿੰਨਾ ਚਿਰ ਸਾਹ ਚੱਲਦੇ ਆ, ਸੰਗਤ ਨੂੰ ਜਾਗਰੂਕ ਕਰਦੇ ਰਵਾਂਗੇ। ਬਾਕੀ ਸਾਰੇ ਪਤਾ ਹੈ ਕੌਣ ਬਾਣੀ ਪੜ੍ਹਾਉਂਦੇ ਨੇ। ਗਰਮੀਆਂ ਦੇ ਦਿਨਾਂ ਦੇ ਵਿੱਚ ਤੁਸੀਂ ਏਸੀਆਂ 'ਚ ਵੜੇ ਸੀ ਨਾ, ਸਾਡੇ ਵੀਰ ਕੈਂਪ ਲਾ ਰਹੇ ਸਨ। ਕਾਹਦੇ ਵਾਸਤੇ ਲਾ ਰਹੇ ਸਨ? ਲੋਕਾਂ ਨੂੰ ਗੁਰਬਾਣੀ। ਰੋਜ਼ਾਨਾ ਜਿੰਨੇ ਵੀ ਮਿਸ਼ਨਰੀ ਕਾਲਜ ਦੇ ਵੀਰ ਨੇ, ਸ਼ਾਮਾਂ ਨੂੰ ਬੱਚਿਆਂ ਦੀਆਂ ਕਲਾਸਾਂ ਲਾਉਂਦੇ ਨੇ। ਕਾਹਦੀਆਂ ਲਾਉਂਦੇ ਨੇ? ਗੁਰਬਾਣੀ ਦੀਆਂ। ਕਿਉਂ ਲਾ ਰਹੇ ਨੇ? ਉਹਨਾਂ ਨੂੰ ਪੈਸੇ ਮਿਲ ਰਹੇ ਨੇ ਕਿਤੋਂ? ਆਪਣੀ ਖੁਸ਼ੀ ਦੇ ਨਾਲ ਬਾਣੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ। ਗੁੰਮਰਾਹ ਨਾ ਕਰਿਆ ਕਰੋ, ਸਵਾਲਾਂ ਦੇ ਜਵਾਬ ਦਿਓ ਜਾਂ ਸਾਨੂੰ ਕਹੋ, ਆਪਾਂ ਤੁਹਾਡੇ ਨਾਲ ਸਵਾਲ ਜਵਾਬ ਕਰਨ ਨੂੰ ਤਿਆਰ ਹਾਂ। ਸਾਨੂੰ ਜਵਾਬ ਦਿਓ, ਚੁਪਹਿਰੇ ਦੀ ਮਰਿਆਦਾ ਕਿਸ ਗੁਰੂ ਸਾਹਿਬਾਨ ਨੇ ਦਿੱਤੀ? ਕਿੱਥੇ ਲਿਖੀ ਹੈ ਮਰਿਆਦਾ? ਇਤਿਹਾਸ ਵਿੱਚ ਕਿੱਥੇ ਲਿਖੀ ਹੈ? ਉਸ ਚੀਜ਼ ਦਾ ਜਵਾਬ ਦਿਓ। ਲੋਕਾਂ ਨੂੰ ਗੁੰਮਰਾਹ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।